ਜ਼ਿਲ੍ਹਾ ਅੰਮ੍ਰਿਤਸਰ ਦੇ ਕਸਬਾ ਕੱਥੋ ਨੰਗਲ ਦੇ ਨਜ਼ਦੀਕ ਪੈਂਦੇ ਪਿੰਡ ਅਲਕੜੇ ਝੰਡੇ ਵਿਖੇ ਬਣੇ KFC restaurant ਤੇ ਪੀਜ਼ਾ ਲੈਣ ਗਏ ਨੌਜਵਾਨ ਨੂੰ ਲੱਗੀ ਗੋਲੀ, ਹੋਇਆ ਗੰਭੀਰ ਜ਼ਖਮੀ, ਅੰਮ੍ਰਿਤਸਰ ਦੇ ਪ੍ਰਾਈਵੇਟ ਹਸਪਤਾਲ ਵਿਖੇ ਜ਼ੇਰੇ ਇਲਾਜ। ਸਤਿ ਸ਼੍ਰੀ ਅਕਾਲ ਦੋਸਤੋ। ਪ੍ਰਾਪਤ ਜਾਣਕਾਰੀ ਅਨੁਸਾਰ ਬੀਤੀ ਰਾਤ ਤਕਰੀਬਨ 10 ਵਜੇ ਦੇ ਕਰੀਬ ਪਿੰਡ ਝੰਡੇ ਵਿਖੇ ਪੈਂਦੇ ਪੈਟਰੋਲ ਪੰਪ ਤੇ ਕੰਮ ਕਰਦੇ ਭਿੰਦਰ ਪੁੱਤਰ ਸਵਿੰਦਰ ਸਿੰਘ ਵਾਸੀ ਝੰਡੇ ਵੱਲੋਂ ਪਿੰਡ ਅਲਕੜੇ ਵਿਖੇ ਬਣੇ KFC restaurant ਵਿਖੇ ਇੱਕ ਪੀਜ਼ਾ ਬੁੱਕ ਕਰਵਾਇਆ ਗਿਆ ਸੀ, ਪਰੰਤੂ ਪੀਜ਼ਾ ਨਾ ਆਉਣ ਕਰਕੇ ਭਿੰਦਰ ਖੁਦ ਪੀਜ਼ਾ ਲੈਣ ਲਈ ਪੀਜ਼ਾ ਹਟ ਤੇ ਚਲਾ ਗਿਆ। ਪੀਜ਼ਾ ਤਿਆਰ ਕਰ ਰਹੇ ਲੜਕੇ ਨੂੰ ਕਿਹਾ ਕਿ ਪੀਜ਼ਾ ਤਿਆਰ ਕਿਉਂ ਨਹੀਂ ਹੋਇਆ, ਜਿਸ ਕਾਰਨ ਉੱਥੇ ਕੰਮ ਕਰ ਰਹੇ ਲੜਕੇ ਗੁਰਸ਼ਰਨ ਸਿੰਘ ਪੁੱਤਰ ਕੰਵਲਜੀਤ ਸਿੰਘ ਵਾਸੀ ਪਿੰਡ ਵਰਿਆਮ ਨੰਗਲ ਤੇ ਭਿੰਦਰ ਦੋਹਾਂ ਵਿੱਚ ਆਪਸੀ ਨੋਕ-ਝੋਕ ਸ਼ੁਰੂ ਹੋ ਗਈ, ਜਿਸ ਕਰਕੇ ਇਹ ਮਾਮਲਾ ਗੰਭੀਰ ਰੂਪ ਅਖਤਿਆਰ ਕਰ ਗਿਆ, ਜਿਸ ਕਰਕੇ ਉੱਥੇ ਪੈਟਰੋਲ ਪੰਪ ਤੇ ਕੰਮ ਕਰਦੇ ਉਸਦੇ ਸਾਥੀ ਸੁਰਜੀਤ ਸਿੰਘ ਪੁੱਤਰ ਸਰਪੰਚ ਜਗਦੀਸ਼ ਸਿੰਘ ਨੂੰ ਪਤਾ ਲੱਗਾ ਤਾਂ ਉਹ ਵੀ ਪੀਜ਼ਾ ਹਟ ਤੇ ਚਲਾ ਗਿਆ, ਜਿਸ ਕਾਰਨ ਪੀਜ਼ੇ ਤੇ ਕੰਮ ਕਰਦੇ ਗੁਰਸ਼ਰਨ ਸਿੰਘ ਆਪਣੇ ਪਿਤਾ ਕੰਵਲਜੀਤ ਸਿੰਘ ਨੂੰ ਫੋਨ ਕਰਕੇ ਬੁਲਾ ਲਿਆ। ਇਹ ਤਕਰਾਰ ਦੇਖ ਕੇ ਕੰਵਲਜੀਤ ਸਿੰਘ ਵੱਲੋਂ ਗਾਲੀ ਗਲੋਚ ਸ਼ੁਰੂ ਕਰ ਦਿੱਤੀ ਗਈ। ਟਕਰਾਅ ਵਧਣ ਕਰਕੇ ਕੰਵਲਜੀਤ ਸਿੰਘ ਵੱਲੋਂ ਆਪਣੀ ਲਾਇਸੈਂਸੀ ਰਿਵਾਲਵਰ ਨਾਲ ਗੋਲੀ ਚਲਾਈ ਗਈ, ਜੋ ਕਿ ਸੁਰਜੀਤ ਸਿੰਘ ਦੀ ਛਾਤੀ ਵਿੱਚੋਂ ਲੰਘਦੀ ਹੋਈ ਉਸ ਦੀ ਖੱਬੀ ਬਾਂਹ ਨੂੰ ਚੀਰ ਕੇ ਬਾਹਰ ਨਿਕਲ ਗਈ, ਜਿਸ ਦੀ ਫੌਰਨ ਜਾਣਕਾਰੀ ਥਾਣਾ ਕੱਥੋ ਨੰਗਲ ਵਿਖੇ ਦਿੱਤੀ ਗਈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਣਕਾਰੀ ਹਾਸਲ ਕਰਕੇ CCTV photo ਖੰਗਾਲੀ ਜਾ ਰਹੀ ਹੈ ਤਾਂ ਜੋ ਮਾਮਲੇ ਦੀ ਅਸਲੀਅਤ ਸਾਹਮਣੇ ਆ ਸਕੇ ਅਤੇ ਦੋਸ਼ੀ ਵਿਅਕਤੀ ਭਗੌੜੇ ਦੱਸੇ ਜਾ ਰਹੇ ਹਨ, ਜਿਨ੍ਹਾਂ ਦੀ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ ਅਤੇ ਗੋਲੀ ਲੱਗਣ ਨਾਲ ਫੱਟੜ ਹੋਏ ਵਿਅਕਤੀ ਸੁਰਜੀਤ ਸਿੰਘ ਨੂੰ ਇਲਾਜ ਲਈ ਅੰਮ੍ਰਿਤਸਰ ਦੇ ਪ੍ਰਾਈਵੇਟ ਹਸਪਤਾਲ ਅਮਨਦੀਪ ਵਿਖੇ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ ਹੈ। ਪੱਤਰਕਾਰਾਂ ਵੱਲੋਂ ਜਦੋਂ ਇਸ ਦਾ ਖੁਲਾਸਾ ਜਾਣਨ ਲਈ DSP Majitha ਨੂੰ ਪੁੱਛਿਆ ਗਿਆ ਤਾਂ ਉਹਨਾਂ ਵੱਲੋਂ ਕਿਹਾ ਕਿ ਮੁਲਜ਼ਮ ਜਿਹੜੇ ਨੇ ਉਹ ਭਗੌੜੇ ਦੱਸੇ ਜਾ ਰਹੇ ਨੇ, ਪਰੰਤੂ ਸਾਡੀ ਪੁਲਿਸ ਪਾਰਟੀ ਛਾਪੇਮਾਰੀ ਕਰ ਰਹੀ ਹੈ, ਦੋਸ਼ੀਆਂ ਨੂੰ ਜਲਦੀ ਕਾਬੂ ਕੀਤਾ ਜਾਵੇਗਾ। ਵਧੇਰੇ ਜਾਣਕਾਰੀ ਲਈ ਦੇਖਦੇ ਰਹੋ ਤੁਹਾਡਾ ਆਪਣਾ ਨਿਡਰ ਨਿਰਪੱਖ Majhel TV।
Mic ਲੱਕ ਲਾ ਦਿਆ ਜੀ, ਰੋਲ।
ਨਹੀਂ। ਹਾਂਜੀ ਸਰ, ਕੀ ਹੈ ਜੀ ਮਾਮਲਾ ਜਿਹੜਾ ਸਾਰਾ?
7 ਤਰੀਕ ਦੀ ਰਾਤ ਨੂੰ ਕੋਈ 10 ਕੁ ਵਜੇ ਦੇ ਕਰੀਬ ਇੱਥੇ KFC hotel ਆ, ਕੱਥੂ ਨੰਗਲ ਥਾਣੇ 'ਚ ਪੈਂਦਾ, ਟੋਲ ਪਲਾਜ਼ੇ ਤੋਂ ਅੱਗੇ ਗੁਰਦਾਸਪੁਰ ਰੋਡ 'ਤੇ। ਉੱਥੇ ਆਪਣਾ ਇੱਕ ਹੈਲਪਰ ਲੱਗਾ ਸੀ ਗੁਰਸ਼ਰਨ ਸਿੰਘ ਤੇ ਇੱਕ ਉੱਥੇ ਸਰਜੀਤ ਸਿੰਘ ਉੱਥੇ ਮੈਨੇਜਰ ਸੀ। ਸਰਜੀਤ ਸਿੰਘ ਨੇ ਕੋਈ ਆਰਡਰ ਕੀਤਾ ਸੀ, ਉਹ ਆਰਡਰ ਦੇ ਵਿੱਚ ਡਿਲੇ ਹੋ ਰਹੀ ਸੀ। ਉਹਨੇ ਆਪਣਾ ਲੜਕੇ ਨੂੰ ਘੂਰਿਆ, ਲੜਕੇ ਨੇ ਆਪਦੇ ਫਾਦਰ ਨੂੰ
ਡਾਊਟ।
ਨਹੀਂ ਨਹੀਂ ਕਰੀ ਤੁਸੀਂ।
ਕਮਲਜੀਤ ਸਿੰਘ ਨੂੰ ਬੁਲਾ ਲਿਆ। ਕਮਲਜੀਤ ਸਿੰਘ ਜਿਹੜਾ ਆਪਣਾ ਸਾਬਕਾ ਫੌਜੀ ਆ, ਉਹ ਉੱਥੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਣ ਤੋਂ ਬਾਅਦ ਉਹਨੇ ਕਮਲਜੀਤ ਸਿੰਘ ਨੇ ਜਿਹੜਾ ਉੱਥੇ ਇੱਕ ਜਿਹੜਾ ਫਾਇਰ ਜਿਹੜਾ ਸੀ ਉਹ ਸਰਜੀਤ ਸਿੰਘ ਮੇਜਰ ਦੇ ਫਾਇਰ ਮਾਰਤਾ। ਵੀ ਜਿਹੜਾ ਉੱਥੇ ਚੱਲਿਆ ਇੱਕ ਫਾਇਰ ਹੀ ਆ, ਕੋਈ ਚਾਰ ਫਾਇਰ ਵਾਲੀ ਕੋਈ ਗੱਲ ਨਹੀਂ। ਦੋਸ਼ੀ ਨੂੰ ਹੀ ਜਿਹੜਾ ਉਹਦੇ ਤੇ FIR ਦਰਜ ਕਰਕੇ ਦੋਸ਼ੀ ਨੂੰ ਹੀ 10 ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰ ਕਰ ਲਿਆ ਤੇ ਨਾਲ ਹੀ ਆਪਣਾ ਅਸਲਾ ਬਰਾਮਦ ਕਰ ਲਿਆ।
ਸਰ, ਇਹ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਕਸਟਮਰ ਤੇ ਉਹਦੇ ਵਿੱਚ ਹੋਇਆ ਝਗੜਾ, ਉਹਦੀ ਕੀ ਡਿਟੇਲ ਹੈ?
ਨਹੀਂ, ਇਹ ਜਿਹੜਾ ਕਸਟਮਰ ਦੇ ਵਿੱਚ ਝਗੜਾ ਨਹੀਂ ਹੋਇਆ, ਇਹ ਆਪਸ ਵਿੱਚ ਹੀ ਜਿਹੜਾ ਉੱਥੇ ਗੁਰਸ਼ਰਨ ਸਿੰਘ ਵੀ ਹੈਲਪਰ ਸੀ ਉੱਥੇ ਤੇ ਸਰਜੀਤ ਸਿੰਘ ਮੈਨੇਜਰ ਹੀ, ਸਰਜੀਤ ਸਿੰਘ ਨੇ ਆਰਡਰ ਦਿੱਤਾ ਹੈ ਤੇ ਗੁਰਸ਼ਰਨ ਸਿੰਘ ਨੇ ਆਪਣੇ ਫਾਦਰ ਨੂੰ ਉੱਥੇ ਬੁਲਾਇਆ ਸੀ ਵੀ ਆਪਣਾ ਮੈਨੂੰ ਇਹ ਢਾਹ ਦੇ ਲੱਗੇ ਆ। ਉਸ ਤੋਂ ਬਾਅਦ ਉਹਨੇ ਆਪਣਾ ਉੱਥੇ ਆਣ ਕੇ ਤੂੰ ਤੂੰ ਮੈਂ ਮੈਂ ਹੋਣ ਤੋਂ ਬਾਅਦ ਕਮਲਜੀਤ ਸਿੰਘ ਫੌਜੀ ਨੇ ਇੱਕ ਜਿਹੜਾ ਇੱਥੇ ਫਾਇਰ ਕੀਤਾ, ਜਿਹੜਾ ਫਾਇਰ ਸੀ ਉਹ ਸਰਜੀਤ ਸਿੰਘ ਮੈਨੇਜਰ ਦੇ ਲੱਗ ਗਿਆ।
ਤੇ ਉਹ 'ਚੋਂ ਕੀ ਕਰ
ਉਹਦੇ 'ਚ ਸਰਜੀਤ ਦੇ ਬਿਆਨ ਤੇ ਜਿਹੜਾ ਆ ਪਰਚਾ ਦਰਜ ਕਰਕੇ ਕਮਲਜੀਤ ਸਿੰਘ ਦੇ ਵਿਰੁੱਧ ਤੇ ਕਮਲਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਨਾਲ ਹੀ ਵੈਪਨ ਗ੍ਰਿਫਤਾਰ ਕਰ ਲਿਆ।
ਵੈਪਨ ਲਾਇਸੈਂਸੀ ਸੀ, ਗੈਰ ਲਾਇਸੈਂਸੀ?
ਵੈਪਨ ਲਾਇਸੈਂਸੀ ਉਹਦਾ।
ਤੇ ਉਹਦੇ ਵਿੱਚ ਕੀ ਹੁਣ ਉਹ ਵੈਪਨ ਦਾ ਦਰਜ ਕਰਾਇਆ ਗਿਆ?
ਵੈਪਨ ਜਿਹੜਾ ਉਹਦਾ ਅਸੀਂ ਆਪਣਾ ਲਾਇਸੈਂਸ ਜਿਹੜਾ ਉਹਦਾ ਅਸਲਾ ਕੈਂਸਲ ਕਰਨ ਵਾਸਤੇ ਭੇਜਾਂਗੇ ਲਾਇਸੈਂਸ, ਦੋਸ਼ੀ ਦੀ ਅਸੀਂ ਗ੍ਰਿਫਤਾਰੀ ਕਰ ਲਈ।
ਤੇ ਉਹ
ਸਰ, ਜਿਹੜੀ ਗੋਲੀ ਚੱਲੀ ਹੈ ਉਹ ਅੰਦਰ ਚੱਲੀ ਜਾਂ ਬਾਹਰ ਚੱਲੀ ਹੈ?
ਉਹ ਜਿੱਥੇ ਉਹਨਾਂ ਦਾ ਆਪਣਾ ਅੰਦਰਲੇ ਪਾਸੇ ਆਪਣਾ ਕਾਊਂਟਰ ਦੇ ਕੋਲੇ ਜਿੱਥੇ ਉਹ ਸਰਜੀਤ ਸਿੰਘ ਕੋਈ ਬੈਸੀ ਸੀ ਕਮਲਜੀਤ।
KFC ਦੇ ਅੰਦਰ ਚੱਲੀ ਹੈ ਨਾ?
ਹਾਂਜੀ।
ਤੇ ਸਰ, ਫਿਰ ਉਸ ਸਮੇਂ ਤੇ ਅੰਦਰ ਕਸਟਮਰ ਵੀ ਹੋਣਗੇ, ਫਿਰ ਭਾਗ ਦੌੜ ਉੱਥੇ ਹੋਈ, ਉਹਦੀ CCTV ਸਾਨੂੰ ਮਿਲ ਸਕਦੀ?
ਨਹੀਂ, ਉੱਥੇ ਕੋਈ ਕਸਟਮਰ ਨਹੀਂ ਹੈਗੇ, ਉਹ ਆਪਸ ਵਿੱਚ।
ਠੀਕ ਹੈ, ਕੋਈ ਫਾਇਰ ਮਿਸ ਨਹੀਂ ਹੋਇਆ?
ਨਹੀਂ, ਇੱਕ ਹੀ ਫਾਇਰ ਹੋਇਆ, ਇੱਕ ਹੀ ਫਾਇਰ ਹੋਇਆ, ਹੋਰ ਕੋਈ ਫਾਇਰ ਨਹੀਂ ਹੋਇਆ।
ਇੱਕ ਹੀ ਫਾਇਰ ਚੱਲਿਆ। ਠੀਕ।